ਕਹਿੰਦੇ ਹਨ ਕਿ ਅਦਵੈਤ ਵੇਦਾਂਤ ਤਾਂ ਬੌੱਧ ਧਰਮ ਦੀ ਨਕਲ ਹੈ, ਸਾਰਾ ਸਿਸਟਮ ਉਥੋਂ ਹੀ ਚੁਰਾਇਆ ਹੋਇਆ ਹੈ।
ਭਾਵੇਂ ਉਹ ਅਜਿਹਾ ਕਹਿੰਦੇ ਹਨ, ਇਸ ਵਿੱਚ ਕੁਝ ਵੀ ਗਲਤ ਨਹੀਂ ਹੈ। ਭਾਵੇਂ ਇਹ ਇੱਕ ਫੋਟੋਕਾਪੀ ਹੈ, ਇਹ ਕਿਸੇ ਬਹੁਤ ਉੱਤਮ ਚੀਜ਼ ਦੀ ਹੈ। ਬੋਧੀ ਦਰਸ਼ਨ ਬਹੁਤ ਉੱਚਾ ਹੈ, ਬਹੁਤ ਉੱਚਾ, ਬਹੁਤ ਹੀ ਸ਼ਾਨਦਾਰ ਅਤੇ ਅਦਵੈਤ ਵੇਦਾਂਤ ਅਤੇ ਮਾਧਿਅਮਿਕਾ ਸ਼ੂਨਯਵਾਦ ਵਿੱਚ ਕੋਈ ਅੰਤਰ ਨਹੀਂ ਹੈ। ਇਸ ਲਈ ਜੇ ਕੋਈ ਇਹ ਕਹੇ ਕਿ ਦੋਵੇਂ ਇੱਕੋ ਜਿਹੇ ਹਨ ਜਾਂ ਅਦਵੈਤ ਨੇ ਮਾਧਿਅਮਿਕਾ ਸ਼ੂਨਯਵਾਦ ਦੀ ਨਕਲ ਕੀਤੀ ਹੈ, ਤਾਂ ਇਹ ਠੀਕ ਹੈ। ਇਸ ਨੂੰ ਇੱਕ ਕਾਪੀ ਦੇ ਰੂਪ ਵਿੱਚ ਦੇਖੋ। ਸਭ ਤੋਂ ਉੱਚੀ ਕਾਪੀ ਵੀ ਇੱਕ ਬਹੁਤ ਚੰਗੀ ਕਾਪੀ ਹੈ। ਇਸ ਲਈ ਮਾਧਿਅਮਿਕਾ ਸ਼ੂਨਯਵਾਦ ਇੰਨਾ ਉੱਚਾ ਹੈ ਕਿ ਭਾਵੇਂ ਅਦਵੈਤ ਵੇਦਾਂਤ ਨੇ ਇਸ ਦੀ ਨਕਲ ਕੀਤੀ ਹੋਵੇ, ਤੁਹਾਨੂੰ ਇਸ ਨੂੰ ਇੱਕ ਕਾਪੀ ਦੇ ਰੂਪ ਵਿੱਚ ਪੜ੍ਹਨਾ ਚਾਹੀਦਾ ਹੈ। ਠੀਕ ਹੈ, ਅਦਵੈਤ ਵੇਦਾਂਤ ਨਾ ਪੜ੍ਹੋ, ਬਸ ਬੋਧੀ ਸ਼ੂਨਯਵਾਦ ਪੜ੍ਹੋ। ਜੇ ਤੁਸੀਂ ਉਹ ਪੜ੍ਹਦੇ ਹੋ ਤਾਂ ਇਹ ਅਦਵੈਤ ਵੀ ਹੈ, ਇਹ ਉਹੀ ਗੱਲ ਹੈ। ਪਰ ਜੇ ਤੁਸੀਂ ਇਤਿਹਾਸਕ ਤੱਥਾਂ ਤੇ ਵਿਚਾਰ ਕਰਦੇ ਹੋ ਤਾਂ ਸਾਰੇ ਪ੍ਰਮੁੱਖ ਉਪਨਿਸ਼ਦ ਬੁੱਧ ਤੋਂ ਪਹਿਲਾਂ ਲਿਖੇ ਗਏ ਸਨ। ਇਸ ਲਈ ਅਦਵੈਤ ਵੇਦਾਂਤ
ਪ੍ਰਮਾਣ ਮੰਗਦੇ ਹਨ ਕਿ ਸਬੂਤ ਕੀ ਹੈ।
ਇਹ ਪਹਿਲਾਂ ਹੀ ਲਿਖੇ ਜਾ ਚੁੱਕੇ ਸਨ। ਬੋਧੀ ਇਤਿਹਾਸਕਾਰ ਖੁਦ ਇਹ ਕਹਿੰਦੇ ਹਨ। ਮੁੱਖ ਉਪਨਿਸ਼ਦ ਦੇਖੋ, ਉਪਨਿਸ਼ਦ ਤਿੰਨ ਦੌਰਾਂ ਵਿੱਚ ਵੰਡੇ ਹੋਏ ਹਨ। ਇੱਕ ਬੁੱਧ ਤੋਂ ਪਹਿਲਾਂ ਦਾ ਹੈ ਤੇ ਇੱਕ ਬੁੱਧ ਤੋਂ ਬਾਅਦ ਦਾ ਹੈ, ਪਰ 6ਵੀਂ ਸਦੀ ਈਸਾ ਪੂਰਵ ਵਿੱਚ। ਕੀ ਤੁਸੀਂ ਸਮਝਦੇ ਹੋ? ਤਾਂ ਸਮਝੋ ਉਹ ਬੁੱਧ ਦੇ ਨਾਲ ਸਮਕਾਲੀ ਅਤੇ ਉਹਨਾਂ ਤੋਂ 400 ਸਾਲ ਬਾਅਦ ਤੱਕ। ਅਤੇ ਫਿਰ ਉਹ ਹਨ ਜਿਨ੍ਹਾਂ ਨੂੰ ਅਸੀਂ ਸੰਪਰਦਾਇਕ ਉਪਨਿਸ਼ਦ ਕਹਿੰਦੇ ਹਨ। ਠੀਕ ਹੈ, ਵੱਖ-ਵੱਖ ਦਿਸ਼ਾਵਾਂ ਤੋਂ, ਕੁਝ ਯੋਗ ਦੀ ਦਿਸ਼ਾ ਤੋਂ, ਕੁਝ ਤੰਤਰ ਦਿਸ਼ਾ ਤੋਂ, ਕੁਝ ਭਗਤੀ ਦਿਸ਼ਾ ਤੋਂ ਉਹਨਾਂ ਨੇ ਆਪਣੇ ਉਪਨਿਸ਼ਦਾਂ ਦੀ ਰਚਨਾ ਵੀ ਕੀਤੀ। ਉਹ ਸਾਰੇ ਬਾਅਦ ਵਿੱਚ ਆਉਂਦੇ ਹਨ। ਇਸ ਲਈ ਮੁੱਖ ਉਪਨਿਸ਼ਦ ਜਿਵੇਂ ਕਿ ਕਥਾ ਉਪਨਿਸ਼ਦ ਨਚਿਕੇਤਾ ਭਗਵਾਨ ਬੁੱਧ ਤੋਂ ਪਹਿਲਾਂ ਦੇ ਹਨ। ਠੀਕ ਹੈ, ਇਸੇ ਤਰ੍ਹਾਂ ਈਸ਼ ਉਪਨਿਸ਼ਦ ਜਾਂ ਕੇਨ ਉਪਨਿਸ਼ਦ ਉਹ ਪਹਿਲਾਂ ਦੇ ਹਨ। ਅਤੇ ਦੋ ਪ੍ਰਮੁੱਖ ਉਪਨਿਸ਼ਦ ਕਿਹੜੇ ਹਨ? ਬ੍ਰਿਹਦਾਰਣਯਕ ਅਤੇ ਛਾਂਦੋਗਿਆ। ਇਹ ਹੋਰ ਵੀ ਪਹਿਲਾਂ ਦੇ ਹਨ, ਪਰ ਇਹਨਾਂ ਵਿੱਚ ਅਦਵੈਤ ਵੇਦਾਂਤ ਓਨਾ ਸਪਸ਼ਟ ਨਹੀਂ ਦਿਖਾਈ ਦਿੰਦਾ, ਭਾਵੇਂ ਅਸੀਂ ਇਹਨਾਂ ਤੋਂ ਬ੍ਰਹਮਵਾਕ ਲਏ ਹਨ। ਪਰ ਜਿਨ੍ਹਾਂ ਨੂੰ ਅਸੀਂ ਸਪਸ਼ਟ ਤੌਰ ਤੇ ਦੇਖਦੇ ਹਾਂ, ਇਹ ਅਦਵੈਤ ਵੇਦਾਂਤ ਮਹਾਤਮਾ ਬੁੱਧ ਤੋਂ ਵੀ ਪਹਿਲਾਂ ਦਾ ਹੈ। ਪਰ ਇਸ ਬਹਿਸ ਨੂੰ ਬਿਲਕੁਲ ਨਹੀਂ ਪੜ੍ਹਨਾ ਚਾਹੀਦਾ, ਬਿਲਕੁਲ ਨਹੀਂ, ਕਿਉਂਕਿ ਜੇ ਤੁਸੀਂ ਸਮਝਦੇ ਹੋ ਕਿ ਬੁੱਧ ਖੁਦ ਕੀ ਕਹਿ ਰਿਹਾ ਹੈ ਤਾਂ ਤੁਸੀਂ ਇਹ ਕਰੋਗੇ। ਠੀਕ ਹੈ, ਇਸ ਲਈ ਜੇਕਰ ਕੋਈ ਆ ਕੇ ਕਹਿੰਦਾ ਹੈ ਮਹਾਰਾਜ ਬੁੱਧ ਹੀ ਅਸਲੀ ਹੈ ਤੇ ਅਸਲੀ ਅਦਵੈਤ ਮਹਾਤਮਾ ਬੁੱਧ ਤੋਂ ਆਇਆ ਹੈ, ਤਾਂ ਮੈਂ ਇਸ ਨੂੰ ਤੁਰੰਤ ਸਵੀਕਾਰ ਕਰ ਲਵਾਂਗਾ। ਇਸ ਨੂੰ ਸਵੀਕਾਰ ਕਰਨ ਵਿੱਚ ਕੋਈ ਹਰਜ ਨਹੀਂ ਹੈ। ਠੀਕ ਹੈ, ਬਿਲਕੁਲ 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 ਠੀਕ ਹੈ।
ਧੰਨਵਾਦ।